ਚਲੋ।
ਹੈਂ? ਵੀਡੀਓ ਬਣਾ ਲਈ ਹੁਣ?
ਬਣਦੀ ਆ।
ਧਿਆਨ ਨਾਲ ਡਿੱਗਦੀ ਦੀ ਨਾ ਬਣਾਈਂ ਪਰ।
ਠੀਕ ਆ। ਮਹਿੰਗੀ ਹੋਣੀ ਚਾਹੀਦੀ।
ਇਹਦੀ ਉੱਤੋਂ ਇਸ ਤਰ੍ਹਾਂ ਫੀਲਿੰਗ ਵੇਂਹਦੇ ਆ ਵੀ ਕਿਤਨਾ ਦੀ ਆ ਯਾਰ, ਭੁਲੇਖਾ ਪੈਂਦਾ ਇਹਦਾ ਤੇ। ਉਹ ਲੈ ਲੈ, ਉਹ ਤੇਰੀ ਓਏ, ਉਹ ਨਟ ਢਿੱਲਾ ਹੋ ਗਿਆ ਮਾਮਿਆਂ ਵਿੱਚੋਂ ਇਹਦਾ। ਹਾਂਜੀ ਮਿੱਤਰੋ, welcome to my new vlog. ਆਸ ਕਰਦਾ ਜੀ ਸਾਰੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਮਿੱਤਰੋ ਫੇਰ ਤੁਹਾਡੇ ਲਈ ਬਹੁਤ ਹੀ ਵਧੀਆ ਤੇ ਨਵਾਂ ਵਲੌਗ ਲੈ ਕੇ ਆਇਆ ਜੀ ਮੈਂ। ਦਿਨ ਅੱਜ ਐਤਵਾਰ ਤੇ ਐਤਵਾਰ ਦਾ ਦਿਨ ਸੀ ਤੇ ਮੈਂ ਕਿਹਾ ਤੁਹਾਡੇ ਨਾਲ ਅੱਜ ਵਲੌਗ ਬਣਾਉਂਦੇ ਆ ਜੀ। ਇੱਕ ਨਹੀਂ, ਅੱਜ ਦੋ ਵਲੌਗ ਬਣਾਵਾਂਗੇ ਆਪਾਂ। ਇੱਕ ਕੱਲ੍ਹ ਨੂੰ ਆਪਾਂ ਜਿਹੜਾ ਅਪਲੋਡ ਕਰਾਂਗੇ YouTube ਤੇ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਬਾਈ ਸਿੱਧੂ ਮੂਸੇਵਾਲੇ ਦਾ ਜਿਹੜਾ ਗਾਣਾ ਆਇਆ ਸੀ ਬਰੋਟਾ, ਤੇ ਸੁਣਿਆ ਸੀ ਗਾਣੇ ਨੇ ਬਹੁਤ ਧੱਕ ਪਾਈ ਹੋਈ ਆ ਤੇ ਪਾ ਵੀ ਰਿਹਾ ਜੀ। ਤੇ ਬਾਈ ਦਾ ਗਾਣਾ ਕਿਵੇਂ ਦਾ ਲੱਗਾ ਸਾਰਿਆਂ ਨੂੰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਅੱਜ ਆਪਾਂ ਚੱਲੇ ਆਂ, ਤੁਹਾਨੂੰ ਕਰਾਉਂਦੇ ਆਂ ਟਰੈਵਲ। ਤੇ ਸਾਹਮਣੇ ਆਪਣੇ ਚਾਚਾ ਜੀ ਬੈਠੇ ਹੋਏ ਨੇ, ਆਓ ਵੇ, ਠੀਕ ਹੈ ਜੀ। ਹੋਰ ਚਾਚਾ ਜੀ ਠੀਕ ਠਾਕ ਜੀ? ਵਧੀਆ ਵਧੀਆ ਚਾਹੀਦਾ, ਚੜ੍ਹਦੀ ਕਲਾ। ਬਸ ਬਸ, ਆਵੇ ਲੱਗੇ ਖਾਣ। ਤੇ ਇਹ ਸੀ ਆਪਣੇ ਚਾਚਾ ਜੀ। ਹੋਰ ਠੀਕ ਠਾਕ? ਵਧੀਆ ਵਧੀਆ। ਤੇ ਲਾਗੇ ਬੰਨੇ ਨਾ ਪ੍ਰੋਗਰਾਮ ਚੱਲ ਰਹੇ ਆ ਦੋ ਤਿੰਨ, ਇੱਕ ਲਾਗੇ ਮੁੰਡੇ ਦੀ ਮੈਰਿਜ ਸੀ ਇੱਕ ਉਹ, ਤੇ ਲਾਗੇ ਆਪਣੇ ਚਾਚਾ ਜੀ ਆ, ਇਹ ਆਪਣੇ ਗੁਰਦੁਆਰਾ ਸਾਹਿਬ ਜਾਂਦੇ ਹੁੰਦੇ ਆ ਤੇ ਚਲੋ ਬੜਾ ਪ੍ਰੇਮ ਪਿਆਰ ਹੈ ਇਹਨਾਂ ਨਾਲ। ਤੇ ਅੱਜ ਆਪਾਂ ਮਿੱਤਰੋ ਘੁੰਮਦੇ ਫਿਰਦੇ ਆਂ, ਨਾਲੇ ਇੱਕ ਵਲੌਗ ਕੱਢਦੇ ਆਂ ਘਰੇ। ਤੇ ਘਰ ਦਾ ਜਿਹੜਾ ਵਲੌਗ ਆਪਾਂ ਕੱਢਣਾ, ਉਹ ਆਪਾਂ ਤੁਹਾਨੂੰ ਨਾ ਇੱਕ ਛੋਟਾ ਜਿਹਾ ਐਕਸਪੈਰੀਮੈਂਟ ਆ। ਇੱਕ ਨਾ ਨਾਲ ਗਵਾਂਢੀਆਂ ਦੇ ਮੁੰਡੇ ਨੇ ਸਾਈਕਲ ਲਿਆਂਦਾ ਬੜਾ ਵਧੀਆ। ਉਹ ਸਾਈਕਲ ਵੀ ਵੱਖਰਾ ਸਾਰਿਆਂ ਨਾਲੋਂ, ਕਿ ਕਹਿ ਸਕਦੇ ਆਂ ਵੀ ਸਾਰਿਆਂ ਨਾਲੋਂ ਵੀ ਵੱਖਰਾ ਵਾ। ਉਹਨੇ ਕੀ ਕੀਤਾ, ਇੱਕ ਵਧੀਆ ਤਰੀਕੇ ਦੇ ਨਾਲ ਮੋਡੀਫਿਕੇਸ਼ਨ ਕੀਤੀ ਆ ਸਾਈਕਲ ਦੀ, ਤੇ ਉਹ ਤੁਹਾਡੇ ਨਾਲ ਅੱਜ ਮੈਂ ਸ਼ੇਅਰ ਕਰੂੰਗਾ। ਤੇ ਉਹਨੂੰ ਆਵਾਜ਼ ਮਾਰ ਕੇ ਲਿਆਉਣਾ ਮੈਂ, ਤੇ ਨਾਲੇ ਤੁਹਾਨੂੰ ਉਹ ਸਾਈਕਲ ਦਾ ਰਿਵਿਊ ਕਰਾਉਣਾ, ਨਾਲੇ ਆਪਾਂ ਝੂਟਾ ਲੈ ਕੇ ਆਉਂਦੇ ਆਂ, ਵੇਖਦੇ ਆਂ ਵੀ ਕੀ ਹਿਸਾਬ ਕਿਤਾਬ ਕੀ ਨਹੀਂ ਹੈ। ਸਾਈਕਲ ਆ ਪਰ ਬਣਾਈ ਉਹਨੇ ਕਾਰ ਆ, ਪਤਾ ਨਹੀਂ ਕਿਹੜੇ ਤਰੀਕੇ ਨਾਲ ਬਣਾਤੀ ਉਹਨੇ, ਕਿਹੜੇ ਨਾਲ ਨਹੀਂ। ਠੀਕ ਹੈ ਜੀ, ਸਾਈਕਲ ਨੂੰ ਕਨਵਰਟ ਕਾਰ ਦੇ ਵਿੱਚ ਕੀਤਾ ਉਹਨੇ। ਸ਼ੌਂਕ ਦਾ ਮੁੱਲ ਕੋਈ ਨਹੀਂ, ਉਮਰ ਵੀ ਥੋੜ੍ਹੀ ਆ ਉਹਦੀ। ਤੇ ਕਰਦੇ ਆਂ ਉਹਦੇ ਨਾਲ ਗੱਲਬਾਤ ਆਪਾਂ, ਤੇ ਨਾਲੇ ਤੁਹਾਨੂੰ ਦਿਖਾਉਂਦੇ ਆਂ ਜਿਹੜਾ ਸਾਈਕਲ ਮੁੰਡੇ ਨੇ ਕਾਰ ਬਣਾਈ ਆ ਜਿਹੜੀ ਸਾਈਕਲ ਦੀ। ਠੀਕ ਹੈ ਜੀ, ਹੈ ਟੂ ਵੀਲਰ ਹੀ ਆ, ਇਹ ਨਹੀਂ ਆ ਵੀ ਫੋਰ ਵੀਲਰ ਕਾਰ ਬਣਾਤੀ ਉਹਨੇ ਸਾਈਕਲ ਦੀ, ਹੈ ਟੂ ਵੀਲਰ ਹੀ ਆ ਪਰ ਬਣਾਈ ਕਾਰ ਆ ਸਾਈਕਲ ਤੋਂ। ਉਹ ਤੁਹਾਨੂੰ ਉੱਥੇ ਦਿਖਾਉਣਾ, ਠੀਕ ਹੈ ਜੀ। ਉਹਦਾ ਰਿਵਿਊ ਕਰਾਉਣਾ, ਉਹਦਾ ਇੱਕ ਵਲੌਗ ਕੱਢਦੇ ਆਂ, ਫੇਰ ਆਪਾਂ ਟਰੈਵਲ ਕਰਨ ਚੱਲਦੇ ਆਂ, ਠੀਕ ਹੈ ਜੀ। ਉਹਦਾ ਵੱਖਰਾ ਕੱਢਣਾ ਆਪਾਂ ਵਲੌਗ ਜਿਹੜਾ। ਤੇ ਚਲੋ ਦੇਖਦੇ ਆਂ ਇੱਕ ਵਾਰੀ ਜਾ ਕੇ ਤੇ ਪੁੱਛਦੇ ਆਂ ਉਹਨੂੰ ਵੀ ਜੇ ਤੇ ਘਰੇ ਹੋਇਆ ਫੇਰ ਤਾਂ ਹੁਣੇ ਸਟਾਰਟ ਕਰ ਦੇਣਾ, ਜੇ ਨਾ ਘਰੇ ਹੋਇਆ ਫੇਰ ਥੋੜ੍ਹਾ ਬਹੁਤ ਲੇਟ ਹੋ ਜਾਊਗਾ। ਠੀਕ ਹੈ ਜੀ, ਚੱਲਦੇ ਆਂ ਜੀ। ਹਾਂਜੀ ਵੀ ਮਿੱਤਰੋ, ਉਹ ਫਾਈਨਲੀ ਆਪਾਂ ਨਾ ਸਾਈਕਲ ਲੈ ਆਂਦਾ ਵਾ। ਸਾਈਕਲ ਕਾਹਦਾ ਵਾ ਵੀ ਉਹਨੇ ਗੱਡੀ ਬਣਾਈ ਆ ਵੀਰ ਨੇ, ਤੇ ਦਿਖਾਉਂਦੇ ਆ ਤੁਹਾਨੂੰ, ਤੇ ਨਾਲੇ ਵੇਖਿਓ, ਨਾਲੇ ਚੈੱਕ ਕਰਕੇ ਵੀ ਕਿਵੇਂ ਦਾ ਕਿਵੇਂ ਦਾ ਨਹੀਂ। ਟਰਾਈ ਕੀਤਾ ਨਹੀਂ ਹਲੇ ਮੈਂ, ਕਿਉਂਕਿ ਭੁਲੇਖਾ ਜਿਹਾ ਪੈਂਦਾ ਇਹਦਾ। ਤੇ ਬਾਕੀ ਇੱਕ ਵਾਰੀ ਵੇਹਨੇ ਆ ਸਟਾਰਟ ਕਰਕੇ, ਠੀਕ ਹੈ ਜੀ। ਸਟਾਰਟ ਕਾਹਦਾ ਕਰਨਾ, ਪੈਂਡਲ ਮਾਰ ਕੇ। ਤੇ ਚਲੋ ਵੀ ਆਜੋ ਮਿੱਤਰੋ, ਦਿਖਾਉਂਦੇ ਆ। ਫਾਈਨਲੀ ਆਪਣੀ ਆ ਗਈ ਆ ਮਰੂਤੀ। ਇਹ ਸਾਈਕਲ ਦੀ ਮਰੂਤੀ ਬਣਾਈ ਇਹਨੇ, ਹੈਂ ਯਾਰ। ਹਰਮਨ, ਤੂੰ ਬਣਾਈ ਓਏ?
ਹਾਂ।
ਹੈਂ?
ਹਾਂਜੀ।
ਤੂੰ ਬਣਾਈ ਆ?
ਹਾਂਜੀ।
ਕਿਸ ਤਰ੍ਹਾਂ ਬਣਾਈ ਹੂੰ?
ਇਹ ਸਟੀਅਰਿੰਗ ਲਵਾ ਕੇ।
ਹੈਂ?
ਸਟੀਅਰਿੰਗ ਲਵਾ ਕੇ।
ਨਹੀਂ, ਸਟੀਅਰਿੰਗ ਕਿੱਥੋਂ ਲਿਆਈ?
ਇਹ ਕਾਕੇ ਕਬਾੜੀਏ ਤੋਂ।
ਕਾਕੇ ਕਬਾੜੀਏ ਕੋਲੋਂ ਲਿਆਈ। ਤੇ ਇਹਨੂੰ ਚਲਾ ਚਲੂ ਕੇ ਵਿਖਾ ਮੈਨੂੰ ਮਾੜਾ ਜਿਹਾ। ਇਹ ਤੇ ਮੈਂ ਵੀ ਝੂਟਾ ਲੈਣਾ ਚੰਗਾ। ਹੈਂ ਓਏ? ਇਹ ਸਟੀਅਰਿੰਗ, ਇਹਦੇ ਨਾਲ ਭੁਲੇਖਾ ਨਹੀਂ ਪੈਂਦਾ? ਹੈਂ ਓਏ? ਹਾਂ, ਉਧਰੋਂ ਮੋੜ ਕੇ ਲਿਆ ਇਹਨੂੰ। ਇਹ ਨਾ ਬਣਾਇਆ ਇਹਨੇ ਦੂਜਾ ਜੁਗਾੜ ਜਿਹਾ, ਜੁਗਾੜ ਜਿਹਾ ਬਣਾ ਕੇ ਤੇ ਉਹ ਹੈਂਡਲ ਦੀ ਜਗ੍ਹਾ ਤੇ ਇਹਨੇ ਲਾਤਾ ਦੂਜਾ ਸਟੀਅਰਿੰਗ ਲਾਇਆ ਮਰੂਤੀ ਦਾ। ਤੇ ਮੈਂ ਇੱਕ ਦੋ ਦਿਨ ਪਹਿਲਾਂ ਇਹਨੂੰ ਵੇਖਿਆ ਸੀ ਤੇ ਮੈਂ ਕਿਹਾ ਚੱਲ ਇਹਦਾ ਵਲੌਗ ਕੱਢਾਂਗੇ ਆਪਾਂ, ਤੇ ਬੜਾ ਘੈਂਟ ਸੀ। ਚੱਲ ਇੱਥੋਂ ਮੋੜ ਲਿਆ। ਤੇ ਇੱਕ ਵਾਰੀ ਆਪਾਂ ਵੀ ਝੂਟਾ ਲੈ ਕੇ ਵੇਹਨੇ ਆ ਵੀ ਕਿਵੇਂ ਦਾ ਕਿਵੇਂ ਦਾ ਨਹੀਂ। ਆਵੇ, ਐ ਆਉਂਦਾ ਬੁੱਕਦਾ ਝੋਟਾ, ਹੈਂ ਜੀ। ਆਏ ਚੱਲ ਆ ਵੀ ਵਧੀਆ ਜੁਗਾੜ। ਇਹ ਨਿਆਣਿਆਂ ਦੇ ਹੁੰਦੇ ਚੋਜ। ਇਹ ਫੀਲਿੰਗ ਜਿਹਨੂੰ ਆਂਹਦੇ ਆ ਨਾ, ਫੀਲਿੰਗ ਆ ਗਈ, ਸਭ ਕੁਝ ਆ ਗਿਆ ਉਹਨੂੰ। ਇਹ ਸਾਈਕਲ ਤੇ ਹੀ ਇਹਨਾਂ ਨੇ ਗੱਡੀਆਂ ਦੀ ਫੀਲਿੰਗ ਲੈ ਲਈ ਆ। ਤੇ ਬਾਕੀ ਚਲਾ ਕੇ ਵੇਹਨੇ ਆਪਾਂ। ਚੱਲ ਆ ਜਾ ਇੱਥੋਂ ਵਾਪਸ। ਵੇਹਨੇ ਆ ਜੇ ਇਹਦੇ ਹੱਥ ਪੈਰ ਖੁੱਲ੍ਹਦੇ ਮੇਰੇ ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ। ਮੈਨੂੰ ਇਹ ਆ ਵੀ ਪੈਲੀ ਚ ਨਾ ਡਿੱਗ ਪਵਾਂ, ਪੈਲੀ ਵੀ ਗਿੱਲੀ ਉਧਰੋਂ। ਐ ਓਏ।
ਹਾਂਜੀ।
ਆ ਮੇਰਾ ਬੈਗ ਵੀ ਪਾ ਲਾ। ਠੀਕ ਆ, ਚੱਲ। ਠੀਕ ਆ।
ਚਲੋ।
ਹੈਂ? ਵੀਡੀਓ ਬਣਾ ਲਈ ਹੁਣ?
ਬਣਦੀ ਆ।
ਧਿਆਨ ਨਾਲ, ਡਿੱਗਦੀ ਦੀ ਨਾ ਬਣਾਈਂ ਪਰ।
ਠੀਕ ਆ।
ਓਏ ਆ।
ਹਾਂਜੀ।
ਹੈਂ? ਮੋੜਾਂ ਘੱਟ। ਓਏ।
ਕਰਦਾ।
ਲਿਆ। ਹਾਂ, ਸਟੀਅਰਿੰਗ ਮੋੜ ਕੇ ਨਾ ਇਹਨੂੰ। ਹੈਂ?
ਸਟੀਅਰਿੰਗ ਥੋੜਾ ਜਿਹਾ।
ਪੁੱਠਾ ਵਾ? ਪੁੱਠਾ ਥੋੜ੍ਹੀ ਆ। ਆ ਇੱਥੋਂ ਵਿੰਗਾ ਵਾ।
ਥੱਲੇ ਵਿੰਗੀ ਹੋਣੀ ਚਾਹੀਦੀ।
ਇਹਦੀ ਉੱਤੋਂ ਇਸ ਤਰ੍ਹਾਂ ਫੀਲਿੰਗ ਵੇਹਨੇ ਆ ਵੀ ਕਿਸ ਤਰ੍ਹਾਂ ਦੀ ਆ ਯਾਰ, ਭੁਲੇਖਾ ਪੈਂਦਾ ਇਹਦਾ ਤੇ। ਉਹ ਲੈ ਲੈ, ਉਹ ਤੇਰੀ ਓਏ, ਉਹ ਨਟ ਢਿੱਲਾ ਹੋ ਗਿਆ ਮਾਮਿਆਂ ਵਿੱਚੋਂ ਇਹਦਾ। ਲੈ।
ਇਹ ਨਾ ਹੋਵੇ ਜਾਵੇ ਨਾ ਘਰ ਨੂੰ। ਓਹੋ, ਇਹਦਾ ਨਟ ਢਿੱਲਾ ਹੋ ਗਿਆ ਮਾਮਾ, ਪੈਲੀ 'ਚ ਨਾ ਡਿੱਗ ਪਏ। ਲੈ ਵੀ ਆਹ ਫੀਲਿੰਗ ਤੇ ਪੂਰੀ ਮਰੂਤੀ ਵਾਲੀ ਇਹਦੀ। ਉਹ ਤੇਰੀ, ਉਹ ਲੈ, ਮੈਨੂੰ ਤੇ ਡਰ ਲੱਗੀ ਜਾਂਦਾ ਇੱਥੇ। ਚੰਗਾ ਜੁਗਾੜ ਲਾਇਆ ਯਾਰ, ਜਿਹੜੀ ਚੀਜ਼ ਜਿਹਤੇ ਫਿੱਟ ਆ ਉੱਤੇ ਹੀ ਫਿੱਟ ਰਹਿਣੀ ਏ। ਹਾਂ ਠੀਕ ਆ, ਫ੍ਰੀ ਹੋ ਗਿਆ ਈ ਇਹਦਾ। ਉਹ ਸਟੀਅਰਿੰਗ ਫ੍ਰੀ ਹੋ ਗਿਆ ਮਾਮਾ। ਹੈਂ, ਤੇ ਕੱਟ ਸਾਰਾ ਹੀ ਮੁੜੀ ਜਾਂਦਾ, ਕੰਮ ਖਰਾਬ ਹੋ ਗਿਆ ਇਹਦੇ। ਚਲੋ ਚੱਲਦੇ ਆਂ ਆਪਾਂ। ਹੁਣ ਵਧੀਆ, ਇੱਥੇ ਠੀਕ ਆ, ਪੱਧਰੀ ਜਿਹੀ ਜਗ੍ਹਾ ਤੇ ਚੱਲ ਜਾਂਦਾ ਹੈ। ਪੂਰੀ ਗੱਲਬਾਤ ਕਰਾਈ ਇੱਧਰ। ਉਹ ਲੱਲਾ, ਡਿੱਗ ਪਿਆ ਈ ਮੈਂ। ਫੜੋ, ਮੇਰੇ ਤੋਂ ਨਹੀਂ ਚੱਲਦਾ ਇਹ। ਹੈਂ? ਲਓ ਵੀ ਮਿੱਤਰੋ, ਇਹਨੇ ਤੇ ਸਾਹ ਚੜ੍ਹਾਤਾ ਯਾਰ। ਹੈਂ? ਸੋ ਇਹ ਮਿੱਤਰੋ ਆਪਣੀ ਮਰੂਤੀ ਬਣਾਈ ਆ ਜਵਾਕਾਂ ਨੇ, ਕਾਰ ਦੀ ਫੀਲਿੰਗ ਲੈਂਦੇ ਆ ਸਾਈਕਲ ਤੇ ਹੀ। ਤੇ ਬਾਕੀ ਸੱਜਣੋ, ਇਹ ਵਲੌਗ ਬਣਾਇਆ ਸੀ। ਇਹਨੂੰ ਕਰ ਸਿੱਧਾ, ਇਹਨੂੰ ਕਸਿਆ ਜਾਊ ਇੱਧਰ ਨੂੰ ਆ। ਲੈ ਵੀ ਤਰੀਕਾ ਵੀ ਚੰਗਾ ਅਪਣਾਇਆ ਤੂੰ ਇਹ। ਨਹੀਂ, ਫ੍ਰੀ ਹੋ ਜਾਣਾ ਇਹ, ਰਹਿਣ ਦੇ। ਬੜਾ ਇੰਨਾ ਹੀ, ਉਹ ਬੜਾ ਇੰਨਾ ਹੀ, ਰਹਿਣ ਦੇ। ਲਓ ਵੀ ਮਿੱਤਰੋ, ਇਹ ਸੀ ਆਪਣੀ ਅੱਜ ਦੀ ਜਿਹੜੀ ਵੀਡੀਓ ਆਪਾਂ ਬਣਾਈ ਆ, ਤੇ ਮੈਂ ਕਿਹਾ ਤੁਹਾਨੂੰ ਅੱਜ ਸਾਈਕਲ ਦਿਖਾ ਦਿੰਦੇ ਆ। ਤੇ ਇਹ ਆਪਣਾ ਸਾਈਕਲ ਜਿਹੜਾ ਵਾ ਤਕਰੀਬਨ ਵਾਹਵਾ ਪੁਰਾਣਾ ਵਾ। ਇਹਦਾ ਮੋਡੀਫਿਕੇਸ਼ਨ ਦੱਸਾਂ ਮੈਂ ਕਿਹੜੀ ਕਿਹੜੀ ਕੀਤੀ ਉਹਨੇ। ਇਹਦੀ ਮੋਡੀਫਿਕੇਸ਼ਨ ਇਹਨੇ ਕੀਤੀ ਆ, ਇੱਕ ਤੇ ਆਹ ਸਟੀਅਰਿੰਗ ਲਾਇਆ ਇਹਨੇ, ਇੱਕ ਇੱਥੋਂ ਵੱਢਤਾ ਇਹਨੇ ਸ਼ੇਰ ਨੇ, ਆਵੇ ਜਿਹੜਾ ਇੱਥੇ ਡੰਡਾ ਹੈ, ਆਹ ਵੱਢਤਾ। ਬਾਕੀ ਰੰਗ ਰੁੰਗ ਚੰਗਾ ਕੀਤਾ ਕਿ ਫੀਲਿੰਗਾਂ ਪੂਰੀਆਂ ਇਹਨਾਂ ਨੇ। ਹੈਂ?
ਕਾਠੀ ਲਾਈ।
ਇੱਕ ਕਾਠੀ ਨਵੀਂ ਲਾਈ ਜਾਂਦਾ ਮੈਂ। ਤੇ ਇਹ ਹਰਮਨ ਨੇ ਬਣਾਇਆ ਆਪਣੇ ਨੇ।
ਭਾ ਲਾਇਆ।
ਹੈਂ ਜੀ, ਚਲੋ ਹਰਮਨ, ਚੱਲੀਏ ਫਿਰ ਹੁਣ। ਠੀਕ ਆ ਮਿੱਤਰੋ, ਹੁਣ ਆਪਾਂ ਚੱਲਦੇ ਆਂ ਘਰੇ ਤੇ ਮਿਲਦੇ ਆਂ ਫਿਰ ਅਗਲੇ ਨਵੇਂ ਵਲੌਗ 'ਚ। ਓਕੇ ਜੀ, thanks for watching, Sat Sri ਅਕਾਲ ਜੀ।